ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਦਿਲ ਦੇ ਪਿਆਰਿਓ, ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ। ਵੀਰੋ, ਸਿੱਧੂ ਮੂਸੇ ਵਾਲੇ ਦੀ ਫੈਮਿਲੀ ਨੂੰ ਬੜੇ ਵੱਡੇ ਸਦਮੇ ਤੋਂ ਬਾਅਦ ਅੱਲਾਹ ਪਾਕ ਨੇ ਖੁਸ਼ੀ ਦਿੱਤੀ ਸੀ, ਲੇਕਿਨ C m Bhagwant ਮਾਨ ਨੇ ਉਹਨਾਂ ਦੀ ਖੁਸ਼ੀ ਨੂੰ ਖਰਾਬ ਕਰ ਦਿੱਤਾ। ਸਿੱਧੂ ਮੂਸੇ ਵਾਲੇ ਦੀ ਫੈਮਿਲੀ ਅਜੇ ਹਸਪੀਟਲ ਹੈ ਤੇ ਉਹਨਾਂ ਦੇ ਵਾਲਦ ਸਾਹਿਬ ਬਹੁਤ ਜ਼ਿਆਦਾ ਪਰੇਸ਼ਾਨ, ਟੈਨਸ਼ਨ ਦੇ ਵਿੱਚ ਹੈ। C m Bhagwant ਮਾਨ ਨੇ ਉਹਨਾਂ ਨੂੰ ਇਹੋ ਜਿਹੀ ਕਿਹੜੀ ਪਰੇਸ਼ਾਨੀ ਦਿੱਤੀ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਮੂਹ ਪੰਜਾਬੀਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਰਾ ਇੱਕੋ ਹੀ ਕਾਰਨ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕਦੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ ਵੀ ਇਹ ਟਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟਰੀਟਮੈਂਟ ਹੈ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਤੋਂ ਉਸ ਫੈਸਲੇ ਤੋਂ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ। ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ ਅਠਾਈ ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਵੀ ਦਿਵਾਉਣਾ ਚਾਹੁੰਦਾ ਇਸ ਗੱਲ ਦਾ ਵੀ ਮੈਂ ਕਾਨੂੰਨ ਦੇ ਹਰ ਪਹਿਲੂ ਤੇ ਖਰਾ ਉਤਰੂੰਗਾ। ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਅਗਰ ਮੈਂ ਕੀਤੀ ਹੋਈ, ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ ਐਫ ਆਈ ਆਰ ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ ਤੁਹਾਨੂੰ। ਧੰਨਵਾਦ।
ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਕਿ ਦੋ ਦਿਨ ਪਹਿਲੇ ਜਦੋਂ ਛੋਟਾ ਸਿੱਧੂ ਮੂਸੇਵਾਲਾ ਆਇਆ ਤੇ ਕਿੰਨੇ ਫੈਨ ਕਿੰਨੇ ਖੁਸ਼ ਸੀ, ਉਹਨਾਂ ਦੀ ਫੈਮਿਲੀ, ਬਾਪੂ, ਸਾਰਿਆਂ ਦੇ ਇੰਟਰਵਿਊ ਸਾਹਮਣੇ ਆ ਰਹੇ ਸੀ, ਲਾਈਵ ਆ ਰਹੇ ਸੀ ਤੇ ਬਹੁਤ ਜ਼ਿਆਦਾ ਖੁਸ਼ ਸੀ। ਹਰ ਜਗ੍ਹਾ ਤੇ ਮਠਿਆਈਆਂ ਵੰਡੀਆਂ ਜਾ ਰਹੀਆਂ ਸੀ। ਹਜੇ ਉਹ ਆਪਣੇ ਘਰ ਵੀ ਨਹੀਂ ਗਏ, ਉਹਨਾਂ ਦੀ ਹਵੇਲੀ ਤੇ ਲੋਕ ਪਹਿਲੇ ਹੀ ਪਹੁੰਚੇ ਹੋਏ ਆ ਜਿੱਥੇ ਜਸ਼ਨ ਮਨਾ ਰਹੇ ਆ ਤੇ ਬੜਾ ਬੇਸਬਰੀ ਨਾਲ ਇਸ ਚੀਜ਼ ਦਾ ਇੰਤਜ਼ਾਰ ਕਰਨ ਰਹੇ ਸੀ ਕਿ ਉਹ ਆਪਣੇ ਘਰ ਜਾਣ ਤੇ ਉੱਥੇ ਫੈਨ ਜਾ ਕੇ ਪੂਰਾ ਉਹਨਾਂ ਦੇ ਨਾਲ ਰਲ ਕੇ ਇਹ ਜਸ਼ਨ ਨੂੰ, ਖੁਸ਼ੀ ਨੂੰ ਸੈਲੀਬ੍ਰੇਟ ਕਰਨ, ਕਿਉਂਕਿ ਸਿੱਧੂ ਦੇ ਮਰਨ ਤੋਂ ਬਾਅਦ, ਇੱਕ ਵੱਡੇ ਗਮ ਤੋਂ ਬਾਅਦ ਉਹਨਾਂ ਨੂੰ ਇੱਕ ਖੁਸ਼ੀ ਮਿਲੀ ਸੀ ਪਰਿਵਾਰ ਨੂੰ ਤੇ ਜਿਹੜੇ ਫੈਨ ਸੀ ਉਹ ਬੜੇ ਖੁਸ਼ ਸੀ। ਲੇਕਿਨ C M Bhagwant Mann ਸਾਹਿਬ ਕਿ ਦੇਖੋ, ਦੋ ਸਾਲ ਹੋ ਗਏ ਆ ਸਿੱਧੂ ਨੂੰ ਮਰਡਰ ਹੋਏ ਨੂੰ, ਹਜੇ ਤੱਕ ਉਹਨਾਂ ਦੇ ਜਿਹੜੇ ਕਾਤਲ ਹੈਗੇ ਆ ਉਹ ਪੂਰੀ ਤੌਰ ਤੇ ਸਾਹਮਣੇ ਨਹੀਂ ਆ ਸਕੇ, ਉਹ ਫੜੇ ਨਹੀਂ ਜਾ ਸਕੇ। ਐਡੀ ਵੱਡੀ ਸਰਕਾਰ ਹੈ, ਇੰਨੀਆਂ ਏਜੰਸੀਆਂ ਵਾ, ਇੰਨਾ ਕੁਛ ਹੈ, ਲੇਕਿਨ ਉਹਨਾਂ ਕੁਛ ਨਹੀਂ ਹੋਇਆ। ਉਦੋਂ ਸਰਕਾਰ ਸੁੱਤੀ ਹੈ, ਜਿਹੜਾ ਉਹਨਾਂ ਦਾ ਕੰਮ ਕਰਨ ਵਾਲਾ ਵਾ ਉੱਥੇ ਸਰਕਾਰ ਪ੍ਰਸ਼ਾਸਨ ਸੁੱਤੀ ਪਈ ਹੈ, ਆਪਣਾ ਉਹ ਕੰਮ ਨਹੀਂ ਉਹਨੇ ਪੂਰਾ ਕੀਤਾ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਵਾਲਦ ਹੈ ਉਹ ਬਲਕੌਰ ਸਿੰਘ, ਉਹਨਾਂ ਨੇ ਕਿੰਨੀ ਦਫਾ ਰਿਕੁਐਸਟ ਕੀਤੀ ਹੈ, ਕਿੰਨੇ ਉਹਨਾਂ ਨੇ ਰੋ ਰੋ ਕੇ ਬਿਆਨ ਦਿੱਤੇ ਹੈ, ਲੇਕਿਨ ਗੌਰਮੈਂਟ ਨੇ ਜ਼ਰਾ ਕੰਮ ਨਹੀਂ ਕੀਤਾ ਆਪਣਾ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਸੀ, ਪੂਰੀ ਗਫਲਤ ਉਹ 'ਚ ਵਰਤੀ ਹੈ। ਲੇਕਿਨ ਤੁਸੀਂ ਦੇਖੋ, ਜਦੋਂ ਉਹਨਾਂ ਨੂੰ ਖੁਸ਼ੀ ਮਿਲੀ ਹੈ ਤੇ ਸੀਐਮ ਸਾਹਿਬ ਨੇ ਕਿਹੋ ਜਿਹੀ ਕਾਰਵਾਈ ਪਾਤੀ। ਉਹ ਕਿਤੇ ਚੱਲੇ ਤਾਂ ਨਹੀਂ ਸੀ, ਇੱਥੇ ਹੀ ਸੀ। ਅਗਰ ਕੋਈ ਉਹਨਾਂ ਨੂੰ ਲੀਗਲ ਡਾਕੂਮੈਂਟ ਤੇ ਸ਼ੱਕ ਵੀ ਹੈ ਸੀ ਤੇ ਤੁਸੀਂ ਅੱਜ ਉਹਨਾਂ ਦਾ ਲਾਈਵ ਸੁਣ ਲਿਆ ਕਿ ਉਹ ਕਹਿ ਰਹੇ ਹੈ ਕਿ ਅਗਰ ਉਹਨਾਂ ਨੂੰ ਕੋਈ ਡਾ- ਡਾ- ਕੋਈ ਸ਼ੱਕ ਸੀ, ਕੋਈ ਡਾਊਟ ਸੀ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਮੇਰੇ ਕੋਲ ਉਹਦੇ ਸਬੂਤ ਲੈ ਲੈਂਦੇ, ਲੇਕਿਨ ਇੰਤਜ਼ਾਰ ਤਾਂ ਕਰ ਲੈਂਦੇ, ਹਜੇ ਹਸਪੀਟਲ ਦੇ ਵਿੱਚ ਹੈਗੇ ਆ, ਕਿਉਂਕਿ ਇਹ ਦੇਸ਼ ਉਹਨਾਂ ਦਾ ਵਾ, ਗੌਰਮੈਂਟ ਉਹਨਾਂ ਦੀ, ਉਹ ਕਿਤੇ ਭੱਜ ਤਾਂ ਸਕਦੇ ਨਹੀਂ ਹੈ। ਲੇਕਿਨ ਸੀਐਮ ਸਾਹਿਬ ਨੇ ਉਹਨਾਂ ਦੀ ਖੁਸ਼ੀਆਂ ਨੂੰ ਬਰਬਾਦ ਕਰ ਦਿੱਤਾ। ਦੇਖੋ ਕਿੱਡੇ ਜ਼ਿਆਦਾ ਗਮਗੀਨ ਸੀ, ਪਰੇਸ਼ਾਨ ਸੀ ਤੇ ਕਿਸ ਤਰ੍ਹਾਂ ਉਹ ਇਲਤਜਾ ਕਰ ਰਹੇ ਸੀ। ਦੋ ਦਿਨ ਪਹਿਲੇ ਦੀ ਵੀਡੀਓ ਤੁਸੀਂ ਕੱਢ ਕੇ ਦੇਖ ਲਓ, ਕਿੰਨੇ ਜ਼ਿਆਦਾ ਖੁਸ਼ ਸੀ ਤੇ ਹੁਣ ਉਹਨਾਂ ਦੇ ਚਿਹਰੇ ਤੇ ਕਿੰਨੀ ਪਰੇਸ਼ਾਨੀ ਤੇ ਕਿੰਨਾ ਦੁੱਖ ਹੈ। ਇਹ ਸੀਐਮ ਸਾਹਿਬ ਨੂੰ ਚਾਹੀਦਾ ਵੈ ਕਿ ਕਿਰਪਾ ਕਰਨ, ਇਸ ਤਰ੍ਹਾਂ ਨਾ ਕਰਨ। ਬਿਲਕੁਲ ਜਦੋਂ ਆਪਣੇ ਘਰ ਆ ਜਾਂਦੇ, ਆਣ ਕੇ ਉਹਨਾਂ ਕੋਲ ਸਬੂਤ ਪੂਰੇ ਪ੍ਰੂਫ ਲੈਂਦੇ, ਅਗਰ ਉਹਦੇ ਵਿੱਚ ਗਿਲਟੀ ਹੁੰਦੇ ਤੇ ਫਿਰ ਉਹ ਉਹਨਾਂ ਨੂੰ ਜਿਹੜੀ ਮਰਜ਼ੀ ਸਜ਼ਾ ਦਿੰਦੇ। ਵੀਰੋ, ਜਿੱਥੇ ਉਹਨਾਂ ਨੂੰ ਫੁਰਤੀਆਂ ਦਿਖਾਉਣੀਆਂ ਚਾਹੀਦੀਆਂ ਸੀ, ਜਿੱਥੇ ਉਹਨਾਂ ਨੂੰ ਤੇਜ਼ ਹੋਣਾ ਚਾਹੀਦਾ ਸੀ, ਜਾ ਕੇ ਮੁਜਰਮਾਂ ਨੂੰ ਫੜਨਾ ਚਾਹੀਦਾ ਸੀ ਤਾਂ ਕਿ ਨਿਸ਼ਾਨੇ ਇਬਰਤ ਬਣਦਾ। ਕਿੰਨੇ ਲੋਕਾਂ ਦਾ ਦਿਲ ਦੁਖਿਆ, ਕਿੰਨੇ ਫੈਨ ਉਹਦੇ ਗਮਗੀਨ ਹੋਏ। ਸਭ ਤੋਂ ਵੱਡੀ ਗੱਲ ਕਿ ਉਹਨਾਂ ਦੇ ਘਰ ਵਾਲੇ, ਜਿਨ੍ਹਾਂ ਦਾ ਇਕਲੌਤਾ ਪੁੱਤਰ ਸੀ, ਉਹੀ ਉਹਨਾਂ ਵਾਸਤੇ ਉਹਨਾਂ ਦੀ ਪੂਰੀ ਦੁਨੀਆ ਸੀ, ਲੇਕਿਨ ਉਹਨਾਂ ਦੇ ਦਿਲ ਨੂੰ ਅੱਜ ਵੀ ਠੰਡ ਨਹੀਂ ਪਹੁੰਚੀ, ਕਿਉਂਕਿ ਜਿਹੜਾ ਨੇ ਲੋਕਾਂ ਨੇ ਉਹਨੂੰ ਕਤਲ ਕੀਤਾ ਉਹ ਤਾਂ ਬਾਹਰ ਫਿਰਨ ਡਏ ਆ, ਉਹ ਸੀਐਮ ਭਗਵੰਤ ਮਾਨ ਸਾਹਿਬ ਕੋਲ ਫੜੇ ਨਹੀਂ ਗਏ। ਤੇ ਹੁਣ ਉਹਨਾਂ ਨੂੰ ਛੋਟੀ ਜਿਹੀ ਖੁਸ਼ੀ ਮਿਲੀ, ਉਹ ਸੀਐਮ ਸਾਹਿਬ ਕੋਲ ਬਰਦਾਸ਼ਤ ਨਹੀਂ ਹੋਈ, ਸੀਐਮ ਸਾਹਿਬ ਨੇ ਆਪਣੀ ਕਾਰਵਾਈ ਕਰਤੀ ਹੈ। ਤੇ ਇਹ ਵੀਰੋ, ਹੁਣ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਇਸ ਦੇ ਬਾਰੇ ਕੀ ਸੋਚਦੇ ਜੀ? ਅਸਲ ਮੁੱਦਾ ਵਾ ਇਸ ਗੱਲ ਦਾ ਇਹ ਵੀਰੋ ਇਸੇ ਤਰ੍ਹਾਂ ਹੀ ਹੈ ਕਿ ਅਗਰ ਅੱਜ ਕੋਈ ਬੰਦਾ ਆਵਾਜ਼ ਨਹੀਂ ਚੁੱਕੇਗਾ ਤੇ ਅੱਜ ਕਿਸੇ ਨਾਲ ਨਾਇਨਸਾਫੀ ਹੋ ਰਹੀ ਹੈ, ਕੱਲ੍ਹ ਨੂੰ ਸਾਡਾ ਹੀ ਨੰਬਰ ਲੱਗੇਗਾ। ਤੇ ਵੀਰੋ, ਇਸ ਕਰਕੇ ਇਸ ਮੁੱਦੇ ਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸੀਐਮ ਭਗਵੰਤ ਮਾਨ ਸਾਹਿਬ ਪੰਜਾਬ ਗੌਰਮੈਂਟ ਕੰਮ ਕਰਨ ਡਈ ਹੈ, ਉਹ ਤੇ ਇੱਕ ਹਿਸਾਬ ਦਾ ਐਂਟੀ ਕਰ ਰਹੀ ਹੈ ਕੰਮ, ਉਹ ਤਾਂ ਉਹਨਾਂ ਦੀ ਖੁਸ਼ੀਆਂ ਨੂੰ ਖਰਾਬ ਕਰ ਰਹੀ ਹੈ। ਜਿਹੜੇ ਉਹਨਾਂ ਦੇ ਚਾਹੁਣੇ ਵਾਲੇ ਹੈ, ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਹੈਗੇ ਆ, ਸਾਰਿਆਂ ਦਾ ਦਿਲ ਆਜ਼ਾਰੀ ਹੋਏਗੀ, ਫਿਰ ਮਾਹੌਲ ਦੇਖੋ ਖਰਾਬ ਹੋ ਜਾਏਗਾ। ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੰਮ ਕੌਣ ਕਰ ਰਹੀ ਹੈ? C M Bhagwant Mann ਸਾਹਿਬ। ਲੋਕ ਅਗਰ ਹੁਣ ਧਰਨੇ ਦੇਣਗੇ, ਇਹ ਤੇ ਇਹਤਜਾਜ ਕਰਦੇ ਆ ਜਾਂ ਉਹ ਕਾਲ ਬੁਲਾਉਂਦੇ, ਕਾਲ ਕਰਦੇ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਆਵਾਮ ਆਏਗੀ, ਉਹਨਾਂ ਦੇ ਫੋਲੋਅਰ ਆਉਣਗੇ, ਫਿਰ ਸੀ ਐਮ ਸਾਹਿਬ ਕਹਿਣਗੇ ਲੋ ਜੀ ਇਹ ਹੁਣ ਪੰਜਾਬ ਦਾ ਮਾਹੌਲ ਖਰਾਬ ਕਰਨ ਡਏ ਆ, ਇਹ ਪੰਜਾਬ ਦੇ ਵਿੱਚ ਨੁਕਸਾਨ ਕਰਨ ਡਏ ਧਰਨੇ ਦੇ ਕੇ। ਅਸਲ ਜਿਹੜਾ ਨੁਕਸਾਨ ਦਾ ਵਿਸ਼ੇ ਹੈ ਜਾਂ ਵਜ੍ਹਾ ਬਣੀ ਹੈ, ਉਹ ਸੀ ਐਮ ਸਾਹਿਬ ਨੇ ਆਪ ਕੀਤੀ ਹੈ ਕਿ ਇੱਕ ਇਹੋ ਜਿਹਾ ਮੁੱਦਾ ਚੁੱਕ ਲਿਆ ਜਿਹੜਾ ਕਿ ਕਿਸੇ ਦੇ ਵਹਿਮੋ ਗੁਮਾਨ ਦੇ ਵਿੱਚ ਵੀ ਨਹੀਂ ਸੀ ਹੈਗਾ। ਅਗਰ ਅੱਲਾਹ ਪਾਕ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਉਹਨਾਂ ਨੂੰ ਬੇਟੇ ਦੀ ਨੇਮਤ ਨਵਾਜ਼ ਦਿੱਤਾ ਤੇ ਉਹਨਾਂ ਦੀ ਜਿਹੜੇ ਕੋਈ ਦੁੱਖ ਸੀ ਉਹ ਘੱਟ ਹੋਏ। ਲੇਕਿਨ ਸੀ ਐਮ ਸਾਹਿਬ ਨੇ ਕੀ ਕੰਮ ਕਰਤਾ? ਸੀ ਐਮ ਸਾਹਿਬ ਨੇ ਜਾ ਕੇ ਤੇ ਹਜੇ ਉਹ ਵਿਚਾਰੇ ਹਸਪੀਟਲ ਦੇ ਵਿੱਚ ਹੀ ਹਜੇ ਪਰੇਸ਼ਾਨ ਹੈ, ਉਹਨਾਂ ਦੀ ਛੋਟੇ ਸਿੱਧੂ ਮੂਸੇਵਾਲੇ ਦੀ ਜਿਹੜੀ ਮਾਤਾ ਹੈ ਉਹ ਅੰਡਰ ਟਰੀਟਮੈਂਟ ਹੈਗੀ ਹੈ। ਜਦੋਂ ਉਹਨਾਂ ਦੇ ਉੱਪਰ ਇਹ ਖਬਰ ਤੱਕ ਪਹੁੰਚੇਗੀ ਤੇ ਉਹਨਾਂ ਨੂੰ ਕਿੰਨੀ ਟੈਨਸ਼ਨ ਪਰੇਸ਼ਾਨੀ ਲੱਗੇਗੀ। ਅਗਰ ਇਸ ਪਰੇਸ਼ਾਨੀ ਦੇ ਵਿੱਚ ਕੋਈ ਹੋਰ ਵੱਡਾ ਨੁਕਸਾਨ ਹੋ ਜਾਂਦਾ ਵੈ ਤੇ ਫਿਰ ਫਿਰ ਕਿਸ ਬੰਨੇ ਪੰਜਾਬ ਦਾ ਮਾਹੌਲ ਜਾਏਗਾ। ਸੀ ਐਮ ਸਾਹਿਬ ਨੂੰ ਇਸ ਗੱਲ ਦਾ ਸੋਚ ਲੈਣਾ ਚਾਹੀਦਾ ਸੀ ਤੇ ਸੋਚ ਕੇ ਫਿਰ ਐਂ ਦਾ ਡਿਸੀਜਨ ਕਰਨਾ ਚਾਹੀਦਾ ਸੀ। ਨਾਲੇ ਵੀਰੋ ਵੈਸੇ ਵੀ ਦੇਖੋ ਨਾ, ਜਦੋਂ ਕੋਈ ਬੰਦਾ ਦੁਖੀ ਹੋਵੇ ਤੇ ਅਸੀਂ ਮਾਸ਼ਰੇ ਦੇ ਵਿੱਚ ਵੀ ਉਹਦੇ ਨਾਲ ਕੋਈ ਇਹੋ ਜਿਹੀ ਕੰਮ ਜਾਂ ਕੋਈ ਸਾਡਾ ਲੈਣ ਦੇਣ ਹੋਵੇ, ਅਸੀਂ ਉਸ ਤੋਂ ਪਰਹੇਜ਼ ਕਰਨੇ ਆ ਕਿ ਯਾਰ ਹਜੇ ਉਹ ਬੰਦਾ ਦੁਖੀ ਹੈ, ਜਦੋਂ ਉਹਨੂੰ ਕੋਈ ਖੁਸ਼ੀ ਮਿਲੇਗੀ, ਜਦੋਂ ਦਾ ਗਮ ਕੋਈ ਹੌਲਾ ਹੋ ਜਾਏਗਾ, ਫਿਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਜਾਂ ਜਦੋਂ ਕਿਸੇ ਨੂੰ ਕੋਈ ਖੁਸ਼ੀ ਹੁੰਦੀ ਹੈ ਤੇ ਉਦੋਂ ਵੀ ਬੰਦਾ ਕਹਿੰਦਾ ਨਹੀਂ ਯਾਰ ਕੋਈ ਮਾੜੀ ਖਬਰ ਹੈ ਤੇ ਉਹਨੂੰ ਨਾ ਦਿੱਤੀ ਜਾਵੇ, ਉਹਦੀ ਖੁਸ਼ੀ ਹੈ, ਉਹ ਆਪਣੀ ਖੁਸ਼ੀ ਦੇ ਵਿੱਚ ਖੁਸ਼ ਹੋ ਜਾਵੇ। ਤੇ ਸੀ ਐਮ ਸਾਹਿਬ ਨੂੰ ਘੱਟ ਤੋਂ ਘੱਟ ਇਸ ਚੀਜ਼ ਦਾ ਹੀ ਖਿਆਲ ਕਰ ਲੈਣਾ ਚਾਹੀਦਾ ਸੀ ਕਿ ਹੁਣ ਉਹਨਾਂ ਤੇ ਖੁਸ਼ੀ ਹੈ, ਉਹ ਖੁਸ਼ ਹੈਗੇ ਹੈ ਤੇ ਮੈਂ ਅਗਰ ਇਹ ਮੁੱਦਾ ਚੁੱਕਣਾ ਵੀ ਹੈ ਤੇ ਕੁਛ ਉਹਨੂੰ ਲੇਟ ਕਰ ਲਵਾਂ। ਸੀ ਐਮ ਸਾਹਿਬ ਜਾਂ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਜਿਹੜਾ ਵਾ ਉਹ ਸੀ ਐਮ ਸਾਹਿਬ ਦੇ ਹੁਕਮ ਦੇ ਨਾਲ ਹੀ ਐਡਾ ਵੱਡਾ ਕੰਮ ਕਰ ਸਕਦਾ ਵਾ, ਨਹੀਂ ਤੇ ਉਹ ਕੰਮ ਨਹੀਂ ਕਰ ਸਕਦੇ। ਵੀਰੋ ਤੁਸੀਂ ਇਸ ਦੇ ਬਾਰੇ ਆਪਣੀਆਂ ਕੀ ਰਾਏ ਰੱਖਦੇ ਜੇ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।